ਮੇਲੇ ਇੱਕ ਪੰਜਾਬੀ ਕਲਚਰ ਦਾ ਹਿੱਸਾ ਬਣ ਗਈਆਂ, ਖਾਸ ਕਰਕੇ ਆਪਣੀਆਂ ਖੇਡਾਂ। ਆ ਕਬੱਡੀ ਖੇਡ ਕੱਲੀ ਪੰਜਾਬ 'ਚ ਖੇਡੀ ਜਾਂਦੀ ਸੀ। ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਉਦੋਂ ਮਨ ਬਣਾ ਲਿਆ ਕਿ ਇਹਨੂੰ ਦੁਨੀਆ ਦੇ ਨਕਸ਼ੇ 'ਚ ਪਹੁੰਚਾਉਣਾ ਹੈ। ਅਸੀਂ ਇੱਥੋਂ ਪੰਜਾਬ ਦੇ ਕੋਚ ਅਸੀਂ ਸੋਲਾਂ ਸਤਾਰਾਂ ਮੁਲਕਾਂ 'ਚ ਭੇਜੇ, ਅਸੀਂ ਤਿਆਰੀ ਕਰਾਈ। ਤੁਸੀਂ ਦੇਖ ਲਓ, ਸੋਲਾਂ ਮੁਲਕਾਂ ਦੇ ਟੀਮਾਂ ਤਿਆਰ ਹੋ ਕੇ ਵਰਲਡ ਕੱਪ ਕਰਾਉਣੇ ਸ਼ੁਰੂ ਕੀਤੇ ਤੇ ਕਬੱਡੀ ਨੂੰ ਅਸੀਂ ਕਰੋੜਾਂ ਦਾ ਪਹੁੰਚਾਇਆ। ਦੁੱਖ ਇਸ ਗੱਲ ਦਾ, ਜਿਹੜੀਆਂ ਚੀਜ਼ਾਂ ਇੱਕ ਸਰਕਾਰ ਕਰਦੀ ਹੈ, ਦੂਜੀਆਂ ਸਰਕਾਰਾਂ ਨੂੰ ਲਾਗੂ ਰੱਖਦੀਆਂ, ਪਰ ਜਿਸ ਦਿਨ ਸਰਕਾਰ ਗਈ, ਕਬੱਡੀ ਖੇਡ ਮੇਲੇ ਹੀ ਬੰਦ। ਮੈਂ ਉਦੋਂ ਪਸ਼ੂ ਮੇਲੇ ਵੀ ਸ਼ੁਰੂ ਕਰਾਏ ਸੀ। ਲੋਕਾਂ ਦਾ ਬੜਾ ਸ਼ੌਂਕ ਘੋੜਿਆਂ ਤਰਫ, ਮੱਝਾਂ ਤਰਫ, ਬੱਕਰੀਆਂ ਤਰਫ, ਕੁੱਤਿਆਂ ਤਰਫ ਬੜਾ ਸ਼ੌਂਕ ਵੱਧ ਗਿਆ ਤੇ ਬੜੀ ਖੁਸ਼ੀ ਨਾਲ ਕਹਿ ਸਕਦਾ ਹਾਂ, ਜਿਹੜੀ ਮਾਰਵਾੜੀ ਨਸਲ ਘੋੜਿਆਂ ਦੀ ਹੈ, ਸਭ ਤੋਂ ਬਿਹਤਰੀਨ ਪੰਜਾਬ 'ਚ ਹੋ ਗਈ ਹੈ। ਮੱਝਾਂ ਦੀ ਕੁਆਲਿਟੀ, ਦੁੱਧ ਦੀ ਕੁਆਲਿਟੀ, ਹਰ ਚੀਜ਼ ਉਹ ਮੇਲਿਆਂ ਕਰਕੇ ਵੱਧ ਗਈ ਸੀ, ਉਹ ਵੀ ਬੰਦ ਹੋ ਗਏ ਹੈ। ਅਸੀਂ ਉਦੋਂ ਮੇਰੀ ਸੋਚ ਸੀ, ਮੈਂ ਖੇਡਾਂ ਦਾ ਮਹਿਕਮਾ ਮੇਰੇ ਕੋਲੇ ਸੀ, ਅਸੀਂ ਪਿੰਡਾਂ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ, ਲੋਕੀ ਆਪਣੇ ਆਪ ਇਹ ਸਿਹਤ ਤਰਫ ਜਾਣ ਤੇ ਦੂਜੇ ਕੰਮਾਂ 'ਚ ਪਿੱਛੇ ਹਟਣ, ਉਹ ਵੀ ਬੰਦ ਹੋ ਗਿਆ।
ਜੈਲਦਾਰ ਨੂੰ ਫੜਾ ਦੇ, ਉੱਪਰ ਰੱਖ ਦੇ।
ਆ ਲੋੜ ਹੈ ਵਾਪਸ ਉਹ ਦਿਨ ਲਿਆਉਣੇ, ਉਹ ਮੇਲੇ ਲਿਆਉਣੇ ਤੇ ਵਾਪਸ ਜਵਾਨੀ ਨੂੰ ਖੇਡਾਂ ਤਰਫ ਵਾਪਸ ਲਾਉਣਾ। ਸੋ ਮੈਂ ਇੰਨਾ ਕਹਿਣਾ ਚਾਹੁੰਦਾ, ਤੁਸੀਂ ਮਿਹਰ ਕਰੋ, ਆਪਣੀ ਪੰਜਾਬੀਆਂ ਦੀ ਸਰਕਾਰ ਲੈ ਕੇ ਆਓ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ ਕਿਸੇ ਦੀ ਜਾਇਦਾਦ ਨਹੀਂ, ਨਾ ਮੇਰੀ ਜਾਂ ਕਿਸੇ ਦੀ ਜਾਇਦਾਦ ਨਹੀਂ ਹੈ, ਤੁਹਾਡੇ ਬਜ਼ੁਰਗਾਂ ਦੀ ਜਾਇਦਾਦ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡਾ ਦਰਦ ਸਮਝਦੀ ਹੈ, ਜੋ ਪੰਜਾਬ ਵਿੱਚ ਹੋ ਰਿਹਾ ਹੈ ਉਹ ਸਮਝਦੀ ਹੈ। ਤੁਸੀਂ ਇੱਕ ਗੱਲ ਦੇਖ ਲਓ, ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ, ਇੱਕ ਵੀ ਨਿਸ਼ਾਨੀ ਕਿਸੇ ਹੋਰ ਪਾਰਟੀ ਦੀ ਨਹੀਂ। ਮੈਂ ਇੱਕ ਦਿਨ ਦਾ ਜ਼ਿਕਰ ਕਰ ਰਿਹਾ ਸੀ ਪਾਰਟੀ ਦੇ ਵਿੱਚ, ਮੈਂ ਕਿਹਾ ਜਿੰਨੇ ਵੀ ਥਰਮਲ ਪਲਾਂਟ ਪੰਜਾਬ ਦੇ ਸਾਰੇ ਹੀ ਅਕਾਲੀ ਦਲ ਨੇ ਬਣਾਏ ਆ, ਜਿੰਨੇ ਵੀ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਆ, ਆ ਜਿੰਨੀਆਂ ਵੀ ਚਾਰ ਤੇ ਛੇ ਲੇਨ ਚੌੜੀਆਂ ਸੜਕਾਂ ਸਾਰੀਆਂ ਹੀ ਅਕਾਲੀ ਦਲ ਨੇ ਬਣਾਏ ਆ। ਪੰਦਰਾਂ ਲੱਖਾਂ ਵਿੱਚੋਂ ਸਾਢੇ ਤੇਰਾਂ ਲੱਖ ਦੀ ਫੁੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ। ਸੋ ਮੇਰਾ ਕਦਮ ਹੈ ਕਿ ਇੱਕ ਇੱਕ ਚੀਜ਼, ਇੱਕ ਇੱਕ ਚੀਜ਼ ਤੁਸੀਂ ਜੇ ਕਾਗਜ਼ ਪੈਨਸਲ ਲੈ ਲਓਗੇ, ਦੇਣ ਤੁਹਾਡੀ ਪਾਰਟੀ ਦੀ ਹੈ, ਕਿਉਂਕਿ ਤੁਹਾਡੀ ਪਾਰਟੀ ਸਮਝਦੀ ਹੈ। ਆ ਜਿੰਨੇ ਵੀ ਬਾਹਰਲੇ ਦਿੱਲੀ ਵਾਲੇ ਆ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਹੈ, ਦੇਖੋ ਕਿਵੇਂ ਬਰਬਾਦ ਕਰਤਾ ਪੰਜਾਬ।
ਆਪਾਂ ਤਜਰਬੇ ਕਰਨੇ ਛੱਡੀਏ, ਆਪਣੇ ਆਪਣੇ ਹੁੰਦੇ ਆ, ਘਰ ਆਪਣਾ ਹੁੰਦਾ ਹੈ। ਇਸ ਕਰਕੇ ਮੈਂ ਧੰਨਵਾਦੀ ਹਾਂ ਕਿ ਮੇਰੇ ਕੋਲ ਇਹ ਨੌਜਵਾਨ ਆਏ ਸੀ। ਮੇਰਾ ਪ੍ਰੋਗਰਾਮ ਮੈਂ ਪੰਦਰਾਂ ਨੂੰ ਕਿਤੇ ਬਹੁਤ ਦੂਰ ਚਲ ਬਣ ਗਿਆ। ਹੁਣ ਵੀ ਮੈਂ ਤੁਹਾਡੇ ਇੱਥੇ ਮੀਟਿੰਗ ਦੇ ਬਾਅਦ ਸਿੱਧਾ ਦਿੱਲੀ ਜਾ ਰਿਹਾ, ਉੱਥੇ ਮੀਟਿੰਗਾਂ ਹੈਗੀਆਂ, ਉਹਦੇ ਬਾਅਦ ਵਾਪਸ ਆਉਣਾ ਹੈ। ਤੇ ਮੈਂ ਇੰਨਾ ਕਹਿਣਾ ਚਾਹਣਾ, ਤੁਸੀਂ ਮਿਹਰ ਕਰੋ, ਆਪਣੀ ਸਰਕਾਰ ਲੈ ਕੇ ਆਓ, ਲੋਕਾਂ ਦੀ ਸਰਕਾਰ ਲੈ ਕੇ ਆਓ। ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਹੋ ਜੂਗੀ। ਤੇ ਜਿਵੇਂ ਵਰਲਡ ਕੱਪ ਅੱਗੇ ਲੈ ਕੇ ਗਏ ਆ, ਉਵੇਂ ਹੁਣ ਮੈਂ ਸ- ਪਹਿਲੇ ਵੀ ਕਿਤੇ ਵਾਅਦਾ ਕੀਤਾ, ਤੁਹਾਨੂੰ ਫਿਰ ਤੋਂ ਦੱਸਣਾ ਚਾਹਣਾ, ਮਾਰਵਾੜੀ ਘੋੜਿਆਂ ਦਾ ਰੇਸ ਕੋਰਸ ਇੱਥੇ ਖੋਲਾਂਗੇ ਤੇ ਉੱਥੇ ਕਰੋੜਾਂ ਰੁਪਏ ਦੀ ਰੇਸਾਂ ਆਪਾਂ ਕਰਾਇਆ ਕਰਾਂਗੇ। ਆਪਣੇ ਕਬੂਤਰਾਂ ਦੀ ਵੀ ਰੇਸਾਂ ਕਰਾਇਆ ਕਰਾਂਗੇ, ਪਸ਼ੂਆਂ ਦੇ ਵੀ ਚੈਂਪੀਅਨਸ਼ਿਪ ਕਰਾਇਆ ਕਰਾਂਗੇ। ਸੋ that ਆਪਣੇ ਪੰਜਾਬ ਦਾ ਵਿਰਸਾ, ਜਿਹੜਾ ਪੰਜਾਬ ਦੇ ਲੋਕਾਂ ਜਵਾਨੀ ਦੇ ਵਿੱਚ ਜਿਹੜਾ ਪਿਆਰ ਹੈ ਜਾਨਵਰਾਂ ਪ੍ਰਤੀ, ਉਹ ਵਾਪਸ ਲੈ ਕੇ ਆਵਾਂਗੇ। ਤੇ ਵੱਡੀ ਗੱਲ ਹੈ, ਪੰਜਾਬ ਨੂੰ ਵਾਪਸ ਲੀਹ ਤੇ ਲੈ ਕੇ ਆਵਾਂਗੇ। ਸੋ ਮੈਂ ਜਾਣਾ, ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਂ ਹੁਣ ਇੱਥੋਂ ਸਿੱਧਾ ਛੇ ਘੰਟੇ ਲੱਗਣੇ ਮੈਨੂੰ ਦਿੱਲੀ ਪਹੁੰਚਣਾ ਹੈ। ਮੈਂ ਗੁਰੂ ਸਾਹਿਬ ਦਾ ਤੇ ਖਾਸ ਕਰਕੇ ਬਾਬਾ ਰੋਡੂ ਯਾਦਗਾਰੀ ਖੇਡ ਮੇਲੇ ਦੇ ਸਾਰੇ ਕਲੱਬ ਮੈਂਬਰਾਂ ਦਾ ਤੇ ਸਾਰੇ ਜਿਹੜੇ ਇੱਥੋਂ ਦੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਮੌਕਾ ਦਿੱਤਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਮੈਨੂੰ ਕੋਈ ਟੂਰਨਾਮੈਂਟ ਬੁਲਾਈ ਜਾਏ, ਹੋਰ ਮੈਂ ਕੰਮ ਛੱਡ ਦਿੰਦਾ। ਕਹਿ ਸਕਦਾ ਜਿਹੜੀ ਮਾਰਵਾੜੀ ਨਸਲ ਘੋੜਿਆਂ ਦੀ ਹੈ, ਸਭ ਤੋਂ ਬਿਹਤਰੀਨ ਪੰਜਾਬ 'ਚ ਹੋ ਗਈ ਹੈ। ਮੱਝਾਂ ਦੀ ਕੁਆਲਿਟੀ, ਦੁੱਧ ਦੀ ਕੁਆਲਿਟੀ, ਹਰ ਚੀਜ਼ ਉਹ ਮੇਲਿਆਂ ਕਰਕੇ ਵੱਧ ਗਈ ਸੀ, ਉਹ ਵੀ ਬੰਦ ਹੋ ਗਏ ਹੈ। ਅਸੀਂ ਉਦੋਂ ਮੇਰੀ ਸੋਚ ਸੀ, ਮੈਂ ਖੇਡਾਂ ਦਾ ਮਹਿਕਮਾ ਮੇਰੇ ਕੋਲੇ ਸੀ, ਅਸੀਂ ਪਿੰਡਾਂ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ, ਲੋਕੀ ਆਪਣੇ ਆਪ ਇਹ ਸਿਹਤ ਤਰਫ ਜਾਣ ਤੇ ਦੂਜੇ ਕੰਮਾਂ 'ਚ ਪਿੱਛੇ ਹਟਣ, ਉਹ ਵੀ ਬੰਦ ਹੋ ਗਿਆ।
ਜੈਲਦਾਰ ਨੂੰ ਫੜਾ ਦੇ। ਉੱਪਰ ਰੱਖ ਦੇ।
ਆ ਲੋੜ ਹੈ ਵਾਪਸ ਉਹ ਦਿਨ ਲਿਆਉਣੇ, ਉਹ ਮੇਲੇ ਲਿਆਉਣੇ ਤੇ ਵਾਪਸ ਜਵਾਨੀ ਨੂੰ ਖੇਡਾਂ ਤਰਫ ਵਾਪਸ ਲਾਉਣਾ। ਸੋ ਮੈਂ ਇੰਨਾ ਕਹਿਣਾ ਚਾਹੁੰਦਾ, ਤੁਸੀਂ ਮਿਹਰ ਕਰੋ, ਆਪਣੀ ਪੰਜਾਬੀਆਂ ਦੀ ਸਰਕਾਰ ਲੈ ਕੇ ਆਓ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ।